ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਤੇਲੰਗਾਨਾ ਦੀ ਸਰਕਾਰ ਵੱਲੋਂ ਕਿਸਾਨਾਂ ਦਾ ਦੋ ਲੱਖ ਦਾ ਕਰਜ਼ਾ ਮਾਫ ਕਰਨ ਦਾ ਐਲਾਨ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤੇਲੰਗਾਨਾ ਦੇ ਮੁੱਖ ਮੰਤਰੀ ਰੇਵੰਤ ਰੈਡੀ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਇਹ ਫੈਸਲਾ ਜਲਦ ਹੀ ਲਾਗੂ ਹੋ ਜਾਵੇਗਾ, ਜਿਹਦੇ ਚੱਲਦੇ ਕਿਸਾਨਾਂ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਤੇ ਕਿਸਾਨੀ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਡੱਲੇਵਾਲ ਸਾਹਿਬ, ਲਗਾਤਾਰ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ, ਪਰ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉੱਥੇ ਹੀ ਤੇਲੰਗਾਨਾ ਦੀ ਸਰਕਾਰ ਵੱਲੋਂ ਕਿਸਾਨਾਂ ਦਾ ਦੋ ਲੱਖ ਦਾ ਕਰਜ਼ਾ ਮਾਫ ਕਰਨ ਦਾ ਐਲਾਨ ਕਰ ਦਿੱਤਾ ਗਿਆ ਜੀ। ਕਿਵੇਂ ਦੇਖਦੇ ਹੋ ਇਸ ਐਲਾਨ ਨੂੰ ਜੀ?
ਦੇਖੋ, ਬਹੁਤ ਚੰਗੀ ਗੱਲ ਹੈ, ਸ਼ਲਾਘਾਯੋਗ ਕਦਮ ਹੈ ਤੇਲੰਗਾਨਾ ਸਰਕਾਰ ਦਾ ਜਿਹੜਾ ਉਹਨਾਂ ਨੇ ਦੋ ਲੱਖ ਦਾ ਕਰਜ਼ਾ ਮਾਫ ਕੀਤਾ ਹੈ।
ਜੀ,
ਦੂਜੀ ਗੱਲ ਇਹ ਹੈ ਕਿ ਮੇਰਾ ਖਿਆਲ ਹੈ ਸੱਤ ਕੁ ਮਹੀਨੇ ਹੋਏ ਨੇ ਸਰਕਾਰ ਬਣੀ ਨੂੰ।
ਜੀ।
ਸੱਤ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੇ ਆਪਦਾ ਵਾਅਦਾ ਪੂਰਾ ਕਰਨ ਵਾਲੀ ਗੱਲ ਕੀਤੀ। ਉਹਨਾਂ ਨੇ ਤਾਂ ਉਹਨਾਂ ਦਾ ਚੁਣਾਵੀ ਵਾਅਦਾ ਸੀ ਇਹ ਕਿ ਅਸੀਂ ਕਿਸਾਨਾਂ ਦਾ ਦੋ ਲੱਖ ਦਾ ਕਰਜ਼ਾ ਮਾਫ ਕਰਾਂਗੇ, ਇਹ ਗੱਲ ਕਹੀ ਹੋਈ ਹੈ ਉਹਨਾਂ ਨੇ, ਆਪਦਾ ਵਾਅਦਾ ਪੂਰਾ ਕਰਨ ਵਾਲੀ ਗੱਲ ਕੀਤੀ ਹੈ। ਚੰਗੀ ਗੱਲ ਇਹ ਵੀ ਆਈ ਹੈ ਨਾਲ, ਜੋ ਖਬਰ ਨਿਕਲ ਕੇ ਆ ਰਹੀ ਹੈ ਕਿ ਉਹਨਾਂ ਨੇ ਜਿਹੜੀ ਰਾਸ਼ੀ ਹੈ ਉਹ ਵੀ ਐਲੋਕੇਟ ਕੀਤੀ ਹੈ। ਇੱਕ ਹੁੰਦਾ ਇਕੱਲਾ ਬਿਆਨ ਦੇ ਦੇਣਾ ਅਸੀਂ ਕਰਜ਼ਾ ਮਾਫ ਕਰਾਂਗੇ, ਫਿਰ ਦੋ ਦੋ ਸਾਲ ਲੋਕ ਅੰਦੋਲਨ ਕਰਦੇ ਫਿਰਦੇ ਨੇ। ਉਹਨਾਂ ਨੇ ਰਾਸ਼ੀ ਐਲੋਕੇਟ ਕੀਤੀ ਦਾ ਮਤਲਬ ਉਹ ਕਰਜ਼ਾ ਮਾਫ ਉਹਨਾਂ ਲੋਕਾਂ ਦਾ ਸਮਝ ਲਓ ਹੋਇਆ ਹੈ ਇਕੱਤੀ ਹਜ਼ਾਰ ਕਰੋੜ ਦੀ ਰਾਸ਼ੀ।
ਜੀ,
ਤੋਂ ਜਿਹੜੀ ਅਗਲੀ ਗੱਲ ਹੈ, ਮੈਂ ਸਮਝਦਾ ਕਿ ਦੇਖੋ ਇਹ ਵਾਅਦਾ, ਇਹਦੇ ਤੋਂ ਸਾਡੀ ਕੇਂਦਰ ਸਰਕਾਰ ਨੂੰ ਸਬਕ ਲੈਣਾ ਚਾਹੀਦਾ। ਵਾਅਦਾ ਇਹਨਾਂ ਨੇ ਵੀ ਕੀਤਾ ਹੋਇਆ ਹੈ, ਦੋ ਹਜ਼ਾਰ ਚੌਦਾਂ ਤੋਂ ਲੱਗੇ ਹੋਏ ਨੇ ਵਾਅਦੇ ਕਰਨ, ਹਰ ਚੁਣਾਵ ਦੇ ਵਿੱਚ ਵਾਅਦਾ ਹੁੰਦਾ ਹੈ, ਲੇਕਿਨ ਇਹਨਾਂ ਨੇ ਉਹ ਵਾਅਦੇ ਪੂਰੇ ਨਹੀਂ ਕੀਤੇ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਔਰ ਉਹ ਜਿਹੜੇ ਦੇਸ਼ ਦੇ ਕਿਸਾਨ ਦਾ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਇਹਨਾਂ ਨੇ, ਅੱਜ ਤੱਕ ਉਹਦੇ ਤੇ ਦੁਬਾਰਾ ਕੋਈ ਕੋਈ ਉਹਦੇ ਤੇ ਵਿਚਾਰ ਚਰਚਾ ਵੀ ਨਹੀਂ ਕੀਤੀ ਗਈ ਕਿ ਕਰਜ਼ਾ ਕਿਵੇਂ ਮਾਫ, ਸਗੋਂ ਮੁੱਕਰ ਗਏ।
ਜੀ,
ਇਹਨਾਂ ਦੇ ਬਹੁਤ ਸਾਰੇ ਲੀਡਰਾਂ ਨੇ ਕਹਿਤਾ ਵੀ ਅਸੀਂ ਤਾਂ ਕਦੇ ਕਰਜ਼ਾ ਮਾਫ ਕਰਨ ਦੀ ਗੱਲ ਕੀਤੀ ਹੋਈ ਨਹੀਂ। ਤੋ ਇਹ ਜਿਹੜੀ ਗੱਲ ਹੈ, ਸਰਕਾਰ ਨੂੰ ਉਹ ਆਪਦੇ ਕੀਤੇ ਵਾਅਦੇ ਦੇ ਉੱਤੇ ਆ ਕੇ ਉਹਨੂੰ ਮਾਫ ਕਰਨਾ ਚਾਹੀਦਾ। ਜਿੰਨਾ ਉਹਨਾਂ ਨੇ ਮਾਫ ਕੀਤਾ ਬਹੁਤ ਚੰਗੀ ਗੱਲ ਹੈ। ਬਾਕੀ ਰਹਿੰਦਾ ਕਰਜ਼ਾ, ਸੈਂਟਰ ਸਰਕਾਰ ਜ਼ਿੰਮੇਵਾਰੀ ਚੱਕੇ, ਉਹ ਕਰਜ਼ੇ ਨੂੰ ਮਾਫ ਕਰੇ ਤਾਂ ਕਿ ਦੇਸ਼ ਦਾ ਕਿਸਾਨ ਹੈ ਜਿਹੜਾ ਉਹ ਸੁਸਾਈਡ ਦੀ ਪਰਿਸਥਿਤੀਆਂ ਦੇ ਵਿੱਚੋਂ ਬਾਹਰ ਨਿਕਲ ਸਕੇ।
ਜੀ।
ਇਸ ਵੇਲੇ ਰੋਜ਼ਾਨਾ ਸਾਡੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ ਕਾਰਨ ਕਰਜ਼ਾ ਬਣ ਰਿਹਾ ਹੈ। ਤੋ ਇਸ ਕਰਕੇ ਕਿਸਾਨ ਕਿਸਾਨ ਨੂੰ ਬਚਾਉਣ ਦੇ ਲਈ ਇਹ ਅਤੀ ਜ਼ਰੂਰੀ ਹੈ ਕਿ ਕਿਸਾਨ ਦਾ ਕਰਜ਼ਾ ਮਾਫ ਕੀਤਾ ਜਾਏ। ਔਰ ਉਹਨਾਂ ਉਹ ਸਰਕਾਰ ਨੇ ਜਿੰਨਾ ਕੀਤਾ ਸ਼ਲਾਘਾਯੋਗ ਹੈ, ਬਹੁਤ ਵਧੀਆ ਕਦਮ ਚੁੱਕਿਆ ਹੈ, ਪਰ ਇਹਨਾਂ ਨੂੰ ਵੀ ਉਹਦਾ ਬਾਕੀ ਜਿਹੜੀ ਰਾਸ਼ੀ ਹੈ ਕਿਸਾਨਾਂ ਦੀ, ਉਹ ਕੇਂਦਰ ਸਰਕਾਰ ਨੂੰ ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਚਾਹੀਦਾ।
ਜੀ। ਸੋ ਡੱਲੇਵਾਲ ਸਾਹਿਬ, ਜਿਵੇਂ ਸਰਕਾਰ ਨੇ ਆਪਣੇ ਤੌਰ ਤੇ ਤੇਲੰਗਾਨਾ ਦੀ ਨੇ ਕਰ ਦਿੱਤਾ, ਤੁਹਾਨੂੰ ਲੱਗਦਾ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਜੀ?
ਦੇਖੋ, ਮੈਂ ਤਾਂ ਇਹ ਕਹੂੰਗਾ ਕਿ ਸਾਰੀਆਂ ਸਰਕਾਰਾਂ, ਇਕੱਲਾ ਪੰਜਾਬ ਨਹੀਂ, ਸਾਰੀਆਂ ਸਰਕਾਰਾਂ ਨੂੰ ਅੱਗੇ ਆ ਕੇ ਇਨੀਸ਼ੀਏਟਿਵ ਲੈਣਾ ਚਾਹੀਦਾ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਜੀ।
ਇਹ ਕਿਸਾਨਾਂ ਦੇ ਉੱਤੇ ਕੋਈ ਇਹਨਾਂ ਦਾ ਇਹ ਕੋਈ ਜੇ ਕਰਜ਼ਾ ਮਾਫ ਕਰ ਦਿੰਦੇ ਨੇ ਤਾਂ ਕਿਸਾਨਾਂ ਦੇ ਕੋਈ ਅਹਿਸਾਨ ਨਹੀਂ ਹੋਏਗਾ। ਦੇਸ਼ ਦੇ ਕਿਸਾਨ ਨੇ ਦੇਸ਼ ਨੂੰ ਉਹਨਾਂ ਪਰਿਸਥਿਤੀਆਂ ਚੋਂ ਕੱਢ ਕੇ ਸੈਲਫ ਡਿਪੈਂਡੈਂਟ ਕੀਤਾ, ਜਦੋਂ ਕਦੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਲੱਗ-ਅਲੱਗ ਕੰਟਰੀਆਂ ਤੋਂ ਅਨਾਜ ਮੰਗਦੇ ਸੀ ਤੇ ਅਗਲੇ ਤਰ੍ਹਾਂ ਤਰ੍ਹਾਂ ਦੀਆਂ ਸ਼ਰਤਾਂ ਲਾਉਂਦੇ ਸੀ ਇਹਨਾਂ ਦੇ ਉੱਤੇ, ਪਰ ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਨੇ ਸ਼ਰਤਾਂ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਅਨਾਜ ਖਾਣ ਲਈ ਦਿੰਦੇ ਸੀ, ਉਹਦੇ ਤੋਂ ਮੁਕਤੀ ਦਵਾਈ ਹੈ ਦੇਸ਼ ਦੇ ਕਿਸਾਨ ਨੇ, ਇਹਨਾਂ ਦਾ ਸਵੈਮਾਨ ਉੱਚਾ ਚੱਕਿਆ ਔਰ ਉਹਦੇ ਆਧਾਰ ਦੇ ਉੱਤੇ ਕਿਸਾਨ ਦਾ ਕਰਜ਼ਾ ਮਾਫ ਕਰਨਾ ਕੋਈ ਇਹ ਨਾ ਮੰਨਣਾ ਕਿ ਅਸੀਂ ਕਿਸਾਨ ਨੂੰ ਬਹੁਤ ਵੱਡਾ ਕੋਈ ਤੋਹਫਾ ਦੇਣ ਵਾਲੀ ਗੱਲ ਹੈ।
ਜੀ।
ਕਿਉਂ ਮੈਂ ਕਹਿ ਰਿਹਾ ਗੱਲ? ਦੇਖੋ, ਕਿਸਾਨ ਨੂੰ ਉਹਦੀ ਫਸਲ ਦਾ ਰੇਟ ਲਗਾਤਾਰ ਲਾਗਤ ਨਾਲੋਂ ਘੱਟ ਮਿਲ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਓ ਈ ਸੀ ਡੀ ਦੀ ਰਿਪੋਰਟ ਆਈ ਹੈ, ਜਿਹਦੇ 'ਚ ਸਪਸ਼ਟ ਕਿਹਾ ਗਿਆ ਹੈ ਕਿ ਇੱਕ ਸਾਲ ਦੇ ਵਿੱਚ ਕਿਸਾਨ ਨੂੰ ਉਹਦੀ ਫਸਲ ਦਾ ਰੇਟ ਐਮ ਐਸ ਪੀ ਅਨੁਸਾਰ ਨਾ ਦੇ ਕੇ ਔਰ ਇੰਪੋਰਟ ਐਕਸਪੋਰਟ ਦੀਆਂ ਡਿਊਟੀਆਂ ਦੇ ਵਿੱਚ ਵਾਧੇ ਘਾਟੇ ਪ੍ਰੋਬਲਮਾਂ ਕ੍ਰੀਏਟ ਕਰਕੇ ਸਰਕਾਰ ਨੇ ਚੌਦਾਂ ਲੱਖ ਕਰੋੜ ਰੁਪਏ ਦਾ ਇੱਕ ਸਾਲ 'ਚ ਦੇਸ਼ ਦੇ ਕਿਸਾਨਾਂ ਨੂੰ ਘਾਟਾ ਪਾਇਆ ਹੈ।
ਜੀ।
ਤਾਂ ਇਹ ਇਹ ਸਪਸ਼ਟ ਹੈ, ਜੇ ਘਾਟਾ ਪਾਇਆ ਹੈ ਤੇ ਇਹਦਾ ਮਤਲਬ ਕਰਜ਼ੇ ਦਾ ਕਾਰਨ ਨੇ ਸਰਕਾਰਾਂ ਨੇ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਰਜ਼ਾ ਮਾਫ ਕਰਨਾ। ਕਾਰਪੋਰੇਟ ਦਾ ਕਰਜ਼ਾ ਲਗਾਤਾਰ ਮਾਫ ਕੀਤਾ ਜਾ ਰਿਹਾ ਹੈ।
ਬਿਲਕੁਲ ਬਿਲਕੁਲ।
ਤੋਂ ਇਹ ਇਕੱਲੇ ਇਕੱਲੀ ਉਹ ਤੇਲੰਗਾਨਾ ਸਰਕਾਰ ਨੇ ਉਹਦਾ ਉਹਦੇ ਚੱਕੇ ਹੋਏ ਕਦਮ ਦੀ ਸ਼ਲਾਘਾ ਕਰਦੇ ਹੋਏ ਸਾਰੀਆਂ ਹੀ ਰਾਜਾਂ ਦੀਆਂ ਸਰਕਾਰਾਂ ਨੂੰ ਵੀ ਅਪੀਲ ਕਰਾਂਗੇ ਔਰ ਕੇਂਦਰ ਸਰਕਾਰ ਨੂੰ ਵੀ ਕਿ ਆਪਸੀ ਸਹਿਯੋਗ ਕਰਨ ਜਿਵੇਂ ਵੀ ਕਰ ਸਕਦੇ ਨੇ। ਕਿਰਾ ਕਿਸਾਨ ਨੂੰ ਇੱਕ ਵਾਰੀ ਕਰਜ਼ੇ ਦੀ ਇਸ ਮਾਰ ਦੇ ਵਿੱਚੋਂ ਕੱਢਣਾ ਅਤੀ ਜ਼ਰੂਰੀ ਹੈ, ਕਿਉਂਕਿ ਰੋਜ਼ਾਨਾ ਸਾਡੇ ਕਿਸਾਨਾਂ ਦਾ ਜਿਹੜਾ ਖੁਦਕੁਸ਼ੀਆਂ ਦਾ ਦੌਰ ਹੈ ਉਹ ਤੇਜ਼ ਹੁੰਦਾ ਜਾ ਰਿਹਾ ਹੈ, ਉਹਨੂੰ ਰੋਕ ਲਾਈ ਜਾ ਸਕੇ।
ਸ਼ੁਕਰੀਆ ਜੀ।
ਸੋ ਜਿੱਦਾਂ ਕਿ ਡੱਲੇਵਾਲ ਸਾਹਿਬ ਵੱਲੋਂ ਵੀ ਕਿਹਾ ਗਿਆ ਹੈ ਕਿ ਕਿਸਾਨ ਖੁਦਕੁਸ਼ੀਆਂ ਕਰਨ ਤੇ ਮਜਬੂਰ ਹੋਏ ਹੋਏ ਨੇ, ਕੇਂਦਰ ਸਰਕਾਰ ਨੂੰ ਸਬਕ ਸਿੱਖਣਾ ਚਾਹੀਦਾ ਤਾਂ ਜੋ ਉਹ ਵੀ ਕਿਸਾਨਾਂ ਦਾ ਕਰਜ਼ਾ ਮਾਫ ਕਰਨ, ਤੇ ਜਿਹਦੇ ਚੱਲਦਾ ਸਰਵਨ ਸਿੰਘ ਪੰਧੇਰ ਵੱਲੋਂ ਵੀ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ।
मैं सरवण सिंह पंधेर इस समय शंभू मोर्चे से बोल रहा हूं। आज एक सौ इकतीसवां ये मोर्चे का दिन हो गया जो दिल्ली आंदोलन दो चल रहा है। हमारे पीछे केंद्र हरियाणा ने हमें दिल्ली जाने से रोकने के लिए दीवारें निकाल रखी है। आगे आने वाले समय में बरसात का समय होगा। हम सरकार से कह रहे हैं कि रास्ते जल्दी से जल्दी खोले जाएं। पंजाब का, पंजाब के व्यापारी का, ट्रांसपोर्टर का नुकसान आम जनता को सुविधा हो रही है। इसी के साथ साथ जो आज तेलंगाना सरकार ने कर्ज माफी की है किसानों की। लगभग कहा जा रहा है कि चालीस लाख किसानों को इसका फायदा होगा। ये सुखद बात है, अच्छी बात है। अगर तेलंगाना सरकार ने किसानों से वादा किया तो वादा पूरा कर लिया। अगर तेलंगाना सरकार इस तरह की नीति लेकर आए जिससे किसानों को फसलों का अच्छा भाव मिल सके तो ये इससे भी अच्छा होगा। केंद्र को इससे सीख लेनी चाहिए। केंद्र चौदह लाख छप्पन हजार करोड़ का कर्ज कारपोरेट का तो माफ कर रही कर रही है, लेकिन देश के किसान मजदूर का कर्जा माफ नहीं करती, ना देश के किसान मजदूर को एम एस पी लीगल गारंटी कानून बना के देती है। तो ये खबर को हम लोग सुखद खबर और अच्छी बात समझेंगे। जो किसान तेलंगाना के कर्ज के कारण खुदकुशियां कर रहे थे, उनको आंशिक रूप से थोड़ी राहत जरूर मिलेगी। धन्यवाद।
ਸਰਵਨ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਸ਼ੰਭੂ ਬਾਰਡਰ ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਧਰਨਾ ਦੇ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਉਹਨਾਂ ਵੱਲੋਂ ਜਿਵੇਂ ਕੇਂਦਰ ਤੇ ਨਿਸ਼ਾਨੇ ਸਾਧੇ ਗਏ ਨੇ ਕਿ ਕੇਂਦਰ ਨੇ ਵੱਡੇ ਘਰਾਣੇ ਦਾ ਕਰਜ਼ਾ ਮਾਫ ਕਰ ਦਿੱਤਾ ਪਰ ਕਿਸਾਨਾਂ ਵੱਲ ਧਿਆਨ ਨਹੀਂ ਦੇ ਰਹੀ। ਹੁਣ ਵੇਖਣਾ ਹੋਵੇਗਾ ਕੇਂਦਰ ਸਰਕਾਰ ਇਸ ਗੱਲ ਨੂੰ ਲੈ ਕੇ ਕੀ ਗੌਰ ਕਰਦੀ ਹੈ ਭਾਜਪਾ ਸਰਕਾਰ, ਹੁਣੇ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।